ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਹ ਪੁਲ ਜਿਹੜਾ ਤੁਹਾਨੂੰ ਦਿਖਾ ਰਹੇ ਆ, ਵੈਰੋਕੇ ਪਿੰਡ ਦਾ ਪੁਲ ਆ, ਰਾਜਿਆਣੇ ਦੇ ਵੈਰੋਕੇ ਦੇ ਵਿਚਕਾਰ ਪੈਂਦਾ। ਇਹ ਪੁਲ ਕਾਫੀ ਟਾਈਮ ਤੋਂ ਸੁਰਖੀਆਂ ਦੇ ਵਿੱਚ ਆ, ਵਿਵਾਦਾਂ ਦੇ ਵਿੱਚ ਆ, ਪਰ ਅੱਜ ਵਿਵਾਦ ਦੇ ਨਾਲ ਉਹ ਪੁਲ ਨਾਲ ਨਹੀਂ ਜੁੜਿਆ, ਇੱਕ ਹੋਰ ਵਿਵਾਦ ਜੁੜਿਆ। ਗੱਲਬਾਤ ਕਰਦੇ ਆ, ਕਿਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਇੱਥੇ ਖੜੇ ਨੇ, ਸਰਪੰਚ ਖੜੇ ਨੇ, ਗੱਲਬਾਤ ਕਰਦੇ ਆ ਮਸਲਾ ਹੋਇਆ ਕੀ ਆ। ਭਾਈ ਜੀ, ਕੀ ਵਜ੍ਹਾ ਕੀ ਆ ਇਕੱਠੇ ਹੋਣ ਦੀ?
ਇਕੱਠੇ ਹੋਣ ਦੀ ਕੱਲ ਮਾਲੇ ਪਿੰਡ ਦਾ ਜਿਹੜਾ ਸਾਰਾ ਪੁਲ ਉਹਨੇ ਪਾਰ ਕਰ ਲਿਆਂਦਾ ਜੀ। ਇੱਥੋਂ ਅੰਨਾ ਹੋਇਆ ਵਾ ਬੰਦਾ ਟਿੱਪਰ ਵਾਲਾ ਨਸ਼ੇੜੀ, ਉਹਨੇ ਜਿਹੜਾ ਹੈਗਾ ਉਹਦੇ ਉੱਤੇ ਜਿਹੜਾ ਹੈਗਾ ਟਿੱਪਰ ਚੜਾਤਾ, ਜਿਹਦੇ ਕਾਰਨ ਉਹਦੀਆਂ ਦੋਵੇਂ ਲੱਤਾਂ ਜਿਹੜੀਆਂ ਹੈਗੀਆਂ ਟੁੱਟ ਗਈਆਂ। ਉਹਦੀ ਜਿਹੜੀ ਰਾੜ ਪਾਈ ਸੀ ਉਹ ਸਾਰੀ ਜਿਹੜੀ ਹੈਗੀ ਆ ਬਾਹਰ ਆ ਗਈ ਹੈ। ਇਹ ਪਹਿਲੀ ਘਟਨਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਰਾਜਿਆਂ ਨੇ ਦੋ ਬੀਬੀਆਂ ਤੇ ਇਹਨਾਂ ਨੇ ਜਿਹੜਾ ਹੈਗਾ ਟਿੱਪਰ ਚੜਾਇਆ, ਉਹਨਾਂ ਦੀਆਂ ਲੱਤਾਂ ਤੋੜੀਆਂ। ਇੱਕ ਚੀਦੇ ਪਿੰਡ ਦੇ ਜਿਹੜੇ ਹੈਗੇ ਦੋ ਨੌਜਵਾਨ ਜਿਨ੍ਹਾਂ ਨੂੰ ਬਾਘੇ ਪੁਰਾਣੇ ਜਿਹੜਾ ਹੈਗਾ ਉੱਤੇ ਟਿੱਪਰ ਚੜਾ ਕੇ ਉਹਨਾਂ ਦੀ ਮੌਤ ਹੀ ਹੋ ਗਈ ਸੀਗੀ, ਤੇ ਉਹ ਜਿਹੜਾ ਹੈਗਾ ਮੌਤ ਦੇ ਘਾਟ ਉਤਾਰਿਆ ਇਹਨਾਂ ਨੇ। ਇਸ ਤੋਂ ਬਿਨਾਂ ਲੰਗਿਆਂ ਨੇ ਘਟਨਾ ਵਾਪਰੀ ਹੈਗੀ ਆ, ਉੱਥੇ ਮੌਤ ਹੋਈ ਹੈ ਨੌਜਵਾਨ ਦੀ ਟਿੱਪਰ ਚੜਨ ਦੇ ਨਾਲ। ਇਸ ਤੋਂ ਬਿਨਾਂ ਲੰਬ ਵਾਲੀ ਹੋਈ ਹੈ। ਇਸ ਤੋਂ ਬਿਨਾਂ ਪਟਿਆਲੇ ਵੱਲ ਵੀ ਸਕੂਲ ਵਾਲੀਆਂ ਬੱਸਾਂ ਤੇ ਚੜਾਤਾ। ਇਹ ਜਿਹੜੀਆਂ ਸਾਡੇ ਧਿਆਨ 'ਚ ਆ। ਇਸ ਤੋਂ ਬਿਨਾਂ ਨਿੱਤ ਘਟਨਾਵਾਂ ਵਾਪਰਦੀਆਂ। ਅੰਨੇਵਾਹ ਜਿਹੜਾ ਹੈਗਾ ਟਿੱਪਰ ਓਵਰਲੋਡ ਕਰਕੇ ਲੈ ਕੇ ਆਉਂਦੇ ਆ ਇਹ, ਤੇ ਵਿਚਾਲੇ ਵਿਚਾਲੇ ਸੜਕ ਦੇ ਲੈ ਕੇ ਜਾਂਦੇ ਆ, ਤੇਜ਼ ਲੈ ਕੇ ਜਾਂਦੇ ਆ ਕਿ ਗਾਂਹ ਜਾ ਕੇ ਅਸੀਂ ਜਿਹੜਾ ਹੈਗਾ ਤੇਲ ਕੱਢੀਏ। ਸਾਰੇ ਉੱਚ ਅਧਿਕਾਰੀਆਂ ਤੋਂ ਲੈ ਕੇ ਥੱਲੇ ਤੱਕ ਜਿਹੜੇ ਹੈਗੇ ਰਲੇ ਹੋਏ ਆ, ਤੇ ਇਹਨਾਂ ਨੇ ਸਾਰੇ ਸ਼ਰੇਆਮ ਜਿਹੜਾ ਹੈਗਾ ਗੁੰਡਾਗਰਦੀ ਜਿਹੜੀ ਹੈਗੀ ਆ ਮਚਾਈ ਹੋਈ ਆ। ਪਹਿਲਾਂ ਵੀ ਅਸੀਂ ਪਿੰਡ ਵੈਰੋਕੇ ਦੇ ਵੜਨ ਨਹੀਂ ਦਿੱਤੇ, ਸਾਨੂੰ ਪਤਾ ਹੀ ਕੋਈ ਘਟਨਾ ਵਾਪਰੂਗੀ, ਅਸੀਂ ਬੰਦ ਕਰਾਏ ਸੀਗੇ। ਤਾਂ ਹੁਣ ਵੀ ਜਿਹੜਾ ਹੈਗਾ ਲਗਾਤਾਰ ਘਟਨਾਵਾਂ ਵਾਪਰ ਰਹੀਆਂ। ਅਸੀਂ ਆਪਦੇ ਜਿਹੜੇ ਹੈਗੇ ਆ ਇੱਥੋਂ ਦੇ ਲੋਕ ਨਹੀਂ ਮਰਾਉਣੇ ਇਹਨਾਂ ਤੋਂ, ਤਾਂ ਕਿ ਵੀ ਟਿੱਪਰ ਇਹ ਬੰਦ ਕੀਤੇ ਜਾਣ, ਅਸੀਂ ਨਹੀਂ ਚੜਨ ਦੇਣੇ। ਇਹਨਾਂ ਦਾ ਜਿਹੜਾ ਸਰਵਿਸ ਰੋਡ ਆ ਉਹਦੇ ਉੱਤੋਂ ਦੀ ਜਿਵੇਂ ਮਰਜ਼ੀ ਲੈ ਕੇ ਆਉਣ ਤੇ ਨਾ ਲੈ ਕੇ ਆਉਣ, ਤੇ ਨਾ ਹੀ ਇਹਨੂੰ ਸਾਡਾ ਜਿਹੜਾ ਹੈਗਾ ਕੋਈ ਸਹੂਲਤ ਹੈਗੀ। ਉੱਚਾ ਜਿਹੜਾ ਹੈਗਾ ਪੁਲ ਚੱਕ ਕੇ ਬਣਾਇਆ, ਥੱਲੇ ਜਿਹੜੇ ਹੈਗੇ ਡੁੰਬ ਲੱਗਣੇ ਆ, ਸਾਡੇ ਝੋਨੇ ਮਰਨੇ ਆ, ਨਾ ਸਾਨੂੰ ਕੋਈ ਰਸਤਾ ਦਿੱਤਾ ਜਾ ਰਿਹਾ ਨਵੇਂ ਰੋਡ ਤੇ ਚੜ੍ਹਨ ਦੇ ਵਾਸਤੇ। ਤਾਂ ਲਗਾਤਾਰ ਸਾਡੇ ਲਈ ਇਹ ਜਿਹੜਾ ਹੈਗਾ ਰੋਡ ਆ ਸਮੱਸਿਆ ਦਾ ਕਾਰਨ ਬਣਦਾ ਜਾ ਰਿਹਾ। ਲੋਕਾਂ ਦੀ ਜਾਨ ਤੋਂ ਕੀਮਤੀ ਕੁਝ ਨਹੀਂ ਹੈਗਾ। ਤਾਂ ਅਸੀਂ ਕਹਿੰਦੇ ਆ ਜਿਹੜੇ ਬੰਦੇ ਦੀ ਘਟਨਾ ਵਾਪਰੀ ਹੈ ਜਿਹਦੇ ਨਾਲ, ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਪੈਸੇ ਦਿੱਤੇ ਜਾਣ, ਉਹ ਆਪਦਾ ਇਲਾਜ ਕਰਾ ਸਕਣ। ਕੱਲ ਆਏ ਸੀਗੇ, ਅਸੀਂ ਹਸਪਤਾਲ ਦੇ ਵਿੱਚ ਗੇੜਾ ਮਾਰਨ ਜਾਂਦੇ ਆ, ਬਾਹਰੋਂ ਖੜ ਕੇ ਜਿਹੜਾ ਹੈਗਾ ਮੁੜਿਆ ਆਏ ਆ। ਅੱਜ ਜਿਹੜੇ ਹੈਗੇ ਕੁਝ ਅਧਿਕਾਰੀ ਆਏ ਆ, ਜਿਹੜਾ ਮਾਲਕ ਅਖੇ ਆਊਗਾ ਤਾਂ ਉਹਦੇ ਨਾਲ ਗੱਲਬਾਤ ਹੋਊਗੀ। 9:30 ਵਜੇ ਦਾ ਟਾਈਮ ਸੀਗਾ ਤੇ 3 ਵੱਜ ਚੁੱਕੇ ਆ, ਹਜੇ ਤੱਕ ਕੋਈ ਜਿਹੜਾ ਹੈਗਾ ਅਧਿਕਾਰੀ ਨਹੀਂ ਆਇਆ ਜਿਹੜਾ ਸਾਡੀ ਗੱਲਬਾਤ ਸੁਣਨ ਦੇ ਲਈ। ਹੁਣ ਗਾਂਹ ਅਸੀਂ ਇਹ ਤੋਂ ਵੱਡਾ ਐਕਸ਼ਨ ਉਲੀਕਾਂਗੇ, ਤੇ ਜਿੰਨਾ ਚਿਰ ਸਾਡੀ ਸਮੱਸਿਆ ਹੱਲ ਨਹੀਂ ਹੁੰਦੀ, ਜਿੰਨਾ ਚਿਰ ਇਹਨਾਂ ਦੀ ਗੁੰਡਾਗਰਦੀ ਨਹੀਂ ਬੰਦ ਹੁੰਦੀ ਟਿੱਪਰਾਂ ਵਾਲਿਆਂ ਦੀ, ਉਹਨਾਂ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ।
ਕੀ ਕਹਿੰਦਾ ਪ੍ਰਸ਼ਾਸਨ, ਕੀ ਕਹਿ ਰਿਹਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਆਇਆ ਹੀ ਨਹੀਂ, ਗੱਲਬਾਤ ਹੀ ਨਹੀਂ ਸੁਣਨ ਆਇਆ। ਤੜਕੇ ਦੇ ਅਸੀਂ ਬੈਠੇ, ਕਿ ਉਹਨਾਂ ਦੇ ਧਿਆਨ 'ਚ ਨਹੀਂ ਹੈਗਾ। ਅਸਲ ਦੇ ਵਿੱਚ ਸਾਰੇ ਰਲੇ ਮਿਲੇ ਚੱਲੀ ਜਾਂਦਾ ਕੰਮ, ਚਲਾਈ ਜਾਂਦੇ ਆ। ਤੇ ਪਹਿਲਾਂ ਵੀ ਜਿਹੜਾ ਹੈਗਾ ਅਸੀਂ ਤਾਂ ਆਪਦੇ ਜ਼ੋਰ ਤੇ ਕਰਨਾ ਵੀ ਜੇ ਇਹਨਾਂ ਨੂੰ ਮੁਆਵਜ਼ਾ ਦਵਾ ਕੇ ਰਵਾਂਗੇ ਤੇ ਇਹ ਟਿੱਪਰਾਂ ਦੀ ਗੁੰਡਾਗਰਦੀ ਖਤਮ ਕਰਨ ਤੱਕ ਜਿਹੜਾ ਇਹ ਸੰਘਰਸ਼ ਜਾਰੀ ਰੱਖਾਂਗੇ।
ਗੱਲਬਾਤ ਕਰਦੇ ਆ ਸਰਪੰਚ ਸਾਹਿਬ, ਸਰਕਾਰ ਤੁਹਾਡੀ ਆ, ਪੁਲਿਸ ਪ੍ਰਸ਼ਾਸਨ ਨਹੀਂ ਹਜੇ ਤੱਕ ਪਹੁੰਚਿਆ, ਕਾਰਨ ਕੀ ਆ?
ਪੁਲਿਸ ਪ੍ਰਸ਼ਾਸਨ ਆਇਆ ਸੀ, ਉਹ ਆਂਹਦੇ ਵੀ ਇੱਥੇ ਜਿਹੜਾ ਮਾਲਕ ਹੈ ਇਹਦਾ, ਉਹ ਨਹੀਂ ਇੱਥੇ ਆ ਰਿਹਾ। ਉਹ ਮਾਲਕ ਕਹਿ ਰਿਹਾ ਵੀ ਮੈਂ ਇੱਥੇ ਨਹੀਂ ਆਉਣਾ, ਮੈਂ ਥਾਣੇ 'ਚ ਆ ਕੇ ਮੇਰੇ ਨਾਲ ਗੱਲਬਾਤ ਕਰੋ। ਕੱਲ੍ਹ ਉਹ ਇੱਥੇ ਆਏ ਸੀ, ਇੱਥੋਂ ਮਾਲਕ ਬਹਾਨਾ ਲਾ ਕੇ ਨਿਕਲ ਗਿਆ ਵੀ ਮੈਂ ਉੱਥੇ ਇਲਾਜ ਲਈ ਉੱਥੇ ਜਾਣਾ। ਉਹ ਉੱਥੇ ਗਏ ਆ, ਪਰ ਉਹ ਅੰਦਰ ਨਹੀਂ ਗਏ। ਕੱਲ੍ਹ ਮੁਲਾਜ਼ਮ ਆਏ ਸੀ, ਉਹ ਦੂਜਾ ਜਿਹੜਾ ਬੰਦੇ ਨੂੰ ਉਹਨੂੰ ਇੱਥੋਂ ਗ੍ਰਿਫਤਾਰ ਕਰਕੇ ਲੈ ਗਏ ਆ। ਪਰ ਇਹਨਾਂ ਦੇ ਡਰਾਈਵਰ ਬਹੁਤ ਮਾੜੇ ਰੱਖੇ ਆ, ਉਹਦਾ ਫੁੱਲ ਨਸ਼ਾ ਕੀਤਾ ਵਾ ਸੀਗਾ ਅਤੇ ਉਹਦੇ ਕੋਲੋਂ ਵੀ ਕੁਛ ਸਮਾਨ ਨਿਕਲਿਆ ਅਤੇ ਨਾ ਹੀ ਉਹ ਬੰਦਾ ਜਾਣੀ ਕਿ ਵੀ ਹੈਵੀ ਲਾਇਸੈਂਸ ਦੇ ਯੋਗ ਸੀ, ਉਹਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਸੀ, ਉਹ ਬ੍ਰੇਕ ਕਿੱਥੋਂ ਲਾ ਲੂਗਾ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ? ਘਟਨਾ ਹੋਈ ਆ, ਕਿਉਂਕਿ ਲਗਾਤਾਰ ਜੇ ਆਪਾਂ ਸੜਕ ਵੇਖੀਏ ਤਾਂ ਸੜਕ ਵੀ ਕਈਆਂ ਥਾਵਾਂ ਤੋਂ ਬਹਿ ਗਈ। ਕੀ ਪਹਿਲਾਂ ਇਹ ਮਤਾ ਨਹੀਂ ਪੈ ਜਾਣਾ ਚਾਹੀਦਾ ਸੀ, ਜਿਵੇਂ ਪੰਚਾਇਤ ਨੇ ਕਈਆਂ ਥਾਵਾਂ ਤੇ ਟਿੱਪਰ ਬੰਦ ਕੀਤੇ ਆ, ਕਿ ਇਹੋ ਜਿਹਾ ਸਿਸਟਮ ਤੁਹਾਨੂੰ ਪਹਿਲਾਂ ਕਰ ਲੈਣਾ ਚਾਹੀਦਾ ਸੀ ਤੇ ਨਹੀਂ ਕਰਨਾ ਚਾਹੀਦਾ?
ਬਹੁਤ ਵਾਰਾ ਪਾਏ ਆ ਜੀ। ਇਹ ਜਿਹੜਾ ਪ੍ਰਸ਼ਾਸਨ ਆ, ਇਹਨਾਂ ਦੇ ਨਾਲ ਰਲਿਆ ਹੋਇਆ। ਬਾਰ-ਬਾਰ ਪਹਿਲਾਂ ਵੀ ਤੁਸੀਂ ਇੱਥੋਂ ਵਾਈਟ ਕਰਕੇ ਗਏ ਆ, ਪੁਲ ਦਾ ਵੀ ਚੱਕਰ ਪਿਆ ਰਿਹਾ। ਹੁਣ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਕਹਿੰਦੇ ਆ, ਪਰ ਇਹ ਪ੍ਰਸ਼ਾਸਨ ਦੇ ਨਾਲ ਇਹਨਾਂ ਦੀ ਰਲੀ ਮਿਲੀ ਕਰਕੇ ਜਮਾਂ ਸਰੇਆਮ ਲੋਕਾਂ ਨੂੰ ਦਰੜ ਰਹੇ ਆ। ਅਸੀਂ ਤਾਂ ਇਹ ਪੁਰਜੋਰ ਪ੍ਰਸ਼ਾਸਨ ਤੋਂ ਇੱਕ ਵਾਰ ਫਿਰ ਮੰਗ ਕਰਦੇ ਆ, ਸਰਕਾਰ ਤੋਂ ਵੀ ਕਰਦੇ ਆ ਵੀ ਜਿਹੜੇ ਇਹਨਾਂ ਦੇ ਡਰਾਈਵਰ ਆ, ਐਡੇ ਐਡੀ ਮਸ਼ੀਨਰੀ ਵੱਡੀ ਲਈ ਫਿਰਦੇ ਆ, ਅਰਬਾਂ ਖਰਬਾਂ ਦੇ ਇਹਨਾਂ ਦੇ ਠੇਕੇ ਆ, ਤੇ ਕਿਉਂ ਨਹੀਂ ਇਹ ਨਵੇਂ ਵਧੀਆ ਡਰਾਈਵਰ ਕਿਉਂ ਨਹੀਂ ਮਿਲਦੇ, ਵਧੀਆ ਡਰਾਈਵਰ ਰੱਖਣ। ਹੁਣ ਸਾਰੀ ਸਥਿਤੀ ਵੇਖੀ ਆ, ਇੱਕ 2 ਸਕਿੰਟ ਪਿੱਛੇ ਬੰਦੇ ਦਾ ਰਾੜਾਂ ਪਾਈਆਂ ਹੋਈਆਂ ਬੰਦੇ ਦਾ ਕਿੱਡਾ ਨੁਕਸਾਨ ਕਰਤਾ।
ਜੀ ਤੁਹਾਨੂੰ ਇੱਕ ਚੀਜ਼ ਮੈਂ ਇੱਥੇ ਹੋਰ ਕਰਦਾ, ਜਿਵੇਂ ਬਲਕਰਨ ਨੇ ਦੱਸਿਆ ਕਿ ਪਹਿਲਾਂ ਜਿਹੜੀਆਂ ਬੁੜੀਆਂ ਦੜੀਆਂ ਉਹਨਾਂ ਨੂੰ 3 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਂਦਾ, ਜੇ ਕੋਈ ਬੰਦਾ ਮਰ ਜਾਂਦਾ ਤਾਂ 5 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਂਦਾ। ਇਹਨਾਂ ਦੇ ਅਧਿਕਾਰੀ ਕਿਤੇ ਨਹੀਂ ਪਹੁੰਚਦੇਗੇ, 5 ਲੱਖ 'ਚ 3 ਲੱਖ ਦਾ ਜਿਹੜਾ ਮੁੱਲ ਆ ਇਹ ਪਹਿਲਾਂ ਹੀ ਬੰਦੇ ਦਾ ਪਾ ਦਿੰਦੇ ਆ। ਗੱਲਬਾਤ ਕਰਦੇ ਆ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਇਹ ਰੋਡ ਨਿਕਲ ਰਿਹਾ, ਜਿਹੜਾ ਇਹ ਵੱਡਾ ਹਾਈਵੇ ਬਣ ਰਿਹਾ ਤੇ ਲਗਾਤਾਰ ਇਹ ਲੋਕਾਂ ਨੂੰ ਮੌਤ ਦੇ ਮੂੰਹ ਵਾਲੇ ਪਾਸੇ ਲੈ ਕੇ ਜਾ ਰਿਹਾ।
ਜੀ,
ਜੇਕਰ ਆਪਾਂ ਇਹ ਤੋਂ ਪਹਿਲਾਂ ਵੀ ਦੇਖ ਲਈਏ, ਲਗਭਗ ਜਦੋਂ ਹਾੜੀ ਦਾ ਸੀਜ਼ਨ ਸੀਗਾ, ਉਦੋਂ ਲਗਭਗ ਸਾਰੇ ਪਿੰਡਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਜੋ ਖੇਤਾਂ ਵਿੱਚ ਦੀ ਜਿਹੜੀ ਕੋਈ ਲਾਈਨ ਲੰਘਦੀ ਸੀ, ਉਹ ਲਾਈਟ ਕੱਟੀ ਜਾਂਦੀ ਸੀ। ਤਾਂ ਇਸ ਪਲਾਟ ਕਰਕੇ ਕੁਝ ਸਾਡਾ ਇਲਾਕਾ ਰੋਡੇ ਖੁਰਦ ਦਾ, ਕੁਝ ਰਾਜਿਆਣੇ ਦਾ, ਹੋ ਸਕਦਾ ਕੋਟਲਾ ਮੇਹ ਸਿੰਘ ਵਾਲਾ ਦਾ, ਉੱਥੇ ਲਾਈਟ ਪੂਰੇ ਸੀਜ਼ਨ ਦੌਰਾਨ ਨਹੀਂ ਗਈ। ਇੱਥੋਂ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਜੋ ਵੀ ਕੁਝ ਭੁਗਤਦੇ ਆ ਸਰਕਾਰ ਆ, ਪ੍ਰਸ਼ਾਸਨ ਆ, ਕੋਈ ਵੀ ਮਹਿਕਮਾ ਉਹਦੇ ਨਾਲ, ਉਹ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਭੁਗਤ ਰਹੇ ਆ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੀਆਂ ਲਾਈਨਾਂ ਜਿੱਥੋਂ ਦੀ ਲੰਘ ਲਈਆਂ, ਇਹ ਜਿੰਨੀ ਉੱਥੇ ਕਣਕ ਨੂੰ ਅੱਗ ਲੱਗ ਜੂ, ਜਿੰਨੀ ਮੱਚ ਜੂ, ਅਸੀਂ ਭਰਾਂਗੇ।
ਅੱਛਾ,
ਉਹ ਮੰਨੇ, ਇਹ ਮੰਨ ਕੇ ਲਿਖਤੀ ਰੂਪ 'ਚ ਰੋਡੇ ਜਿਹੜਾ ਬਿਜਲੀ ਘਰ ਆ ਉੱਥੇ ਲਿਖਤੀ ਰੂਪ ਤੇ ਦੇ ਕੇ ਆਏ ਆ। ਇੱਥੋਂ ਆਪਾਂ ਨੂੰ ਸਮਝ ਅੱਜ ਜਿਹੜੀ ਗੱਲ ਘਟਨਾ ਹੋਈ ਆ ਵੀ ਚਲੋ ਨਿਬੜ ਜਾਣੀ ਆ, ਹੁਣ ਜੇ ਇਹ ਆਈ ਆ, ਇਹ ਤੋਂ ਪਹਿਲਾਂ ਨਿਬੜਿਆ, ਨਿਬੜ ਇਹ ਵੀ ਜਾਣਾ, ਪਰ ਇਹਦਾ ਪ੍ਰੋਪਰ ਹੱਲ ਤਾਂ ਕੋਈ ਲੱਭਣਾ ਚਾਹੀਦਾ ਉਹਨਾਂ ਨੂੰ। ਉਦੋਂ ਬਿਨਾਂ ਕੋਈ ਸਰਵਿਸ ਰੋਡ ਆ ਜਾਂ ਕੋਈ ਵੱਖਰਾ ਕੋਈ ਰਸਤਾ ਬਣਾਉਣ ਜਿਹਦੇ 'ਚ ਲੋਕਾਂ ਨੂੰ ਆਮ ਜਿਹੜਾ ਜਨਜੀਵਤ ਉਹ ਪ੍ਰਭਾਵਿਤ ਨਾ ਹੋਵੇ। ਜਿਹਨਾਂ ਲੋਕਾਂ ਨੇ ਆਪ ਗੱਡੀ ਲੰਘਾਉਣੀ ਆ, ਕੋਈ ਮੋਟਰਸਾਈਕਲ ਤੇ ਜਾਂਦਾ, ਕੀ ਭਰੋਸਾ ਇਹਨਾਂ ਨਾਲ ਲੋੜ ਆ ਕਿਤੇ ਮੋਟਰਸਾਈਕਲ ਤੇ ਸਕੂਟਰੀ ਤੇ ਪਲਟਾ ਦੇਣ। ਪਿੰਡਾਂ ਦੇ ਵਿੱਚ ਬੱਚੇ ਖੇਡਦੇ ਆ, ਉਹਨਾਂ ਨੂੰ ਦਰੜ ਦੇਣ, ਪਿੰਡਾਂ ਵਿੱਚ ਦੀ ਲੰਘਦੇ ਆ। ਇਸ ਕਰਕੇ ਵੀ ਇਹ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਦੇ ਡਰਾਈਵਰ ਆ ਉਹ ਵਧੀਆ ਰੱਖਣੇ ਚਾਹੀਦੇ ਆ। ਜੇ ਰੋਡ ਬਣਾਉਣਾ ਵੀ ਆ, ਲੋਕਾਂ ਨੂੰ ਤਾਂ ਰੋਡ ਨਾਲ ਕੋਈ ਮਤਲਬ ਨਹੀਂ, ਚੜ੍ਹਨਾ ਨਹੀਂ ਉਤਰਨਾ ਨਹੀਂ, ਕੋਈ ਮਤਲਬ ਨਹੀਂ ਆਮ ਲੋਕਾਂ ਨੂੰ।
ਇਸ ਕਰਕੇ ਵੀ ਇਹਦਾ ਪ੍ਰੋਪਰ ਹੱਲ ਤਾਂ ਇਹੀ ਆ ਵੀ ਜਿਹੜਾ ਹੁਣ ਜਿਹੜੀ ਘਟਨਾ ਵਾਪਰੀ ਆ, ਉਹਦੇ ਤੇ ਜੋ ਬਣਦਾ ਪਰਿਵਾਰ ਨੂੰ ਉਹਦਾ ਕੋਈ ਇਲਾਜ ਲੱਪਾ, ਉਹਦੇ ਮਗਰ ਜਾ ਕੇ ਜੋ ਪੈਸਾ ਲੱਗਦਾ ਇਹਦਾ ਮਾਲਕ ਕੰਪਨੀ ਦਾ ਲਾਵੇ, ਉਹਦਾ ਇਲਾਜ ਕਰਵਾਵੇ, ਉਸ ਤੋਂ ਬਾਅਦ ਉਹ ਠੀਕ ਹੋਊਗਾ। ਅੱਜ ਜੇ ਕੋਈ ਦੋ ਲੱਤਾਂ ਤੋਂ ਨਕਾਰਿਆ ਜਾਂਦਾ ਬੰਦਾ, ਉਹਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਪੈਸੇ ਨਾਲ ਤਾਂ ਕੁਝ ਆਪਾਂ ਤੋਲ ਨਹੀਂ ਸਕਦੇ ਉਹਦੇ ਨਾਲ ਵੀ ਪੈਸਾ ਕਿੰਨਾ ਵੀ ਪਰਿਵਾਰ ਨੂੰ ਦਿੱਤਾ ਜਾ ਸਕਦਾ। ਬਾਕੀ ਉਹਦਾ ਪਰਿਵਾਰ ਦੀਆਂ ਜੋ ਜੋ ਸਹੂਲਤਾਂ ਵੀ ਉਹਨਾਂ ਨੂੰ ਚਾਹੀਦੀਆਂ, ਉਹਦੇ ਵਾਸਤੇ ਇਹ ਸਾਰੇ ਜਿਹੜਾ ਮਹਿਕਮਾ, ਇਹ ਮਹਿਕਮਾ ਉਹ ਉਹਦਾ ਹੱਲ ਕਰੇ। ਉਦੋਂ ਬਿਨਾਂ ਅਸੀਂ ਮੰਗ ਵੀ ਕਰਾਂਗੇ ਪੁਲਿਸ ਪ੍ਰਸ਼ਾਸਨ ਤੋਂ ਵੀ ਜੇ ਕੋਈ ਮਾੜੀ ਮੋਟੀ ਇਹ ਪੁਲ ਤੇ ਅੱਗੇ ਚੱਲਦਾ ਰਿਹਾ ਮਾਮਲਾ, ਉਦੋਂ ਲਗਾਤਾਰ ਦਬਾਅ ਪਾਉਂਦੇ ਰਹੇ ਤੇ ਅੱਜ ਐਡੀ ਵੱਡੀ ਬੰਦਾ ਮਰਨ ਕਿਨਾਰੇ ਪਿਆ ਤੇ ਕੋਈ ਪੁਲਿਸ ਪ੍ਰਸ਼ਾਸਨ ਨੇ ਇੱਥੇ ਆ ਕੇ ਸਵੇਰ ਦੇ ਬੈਠੇ 9 ਵਜੇ ਦੇ ਕੋਈ ਗੱਲ ਨਹੀਂ ਕੀਤੀ। ਇਹ ਤੋਂ ਬਾਅਦ ਜੇਕਰ ਨਹੀਂ ਹੱਲ ਹੋਊਗਾ ਤਾਂ ਅਸੀਂ ਇਹਨੂੰ ਸੰਘਰਸ਼ ਨੂੰ ਜਥੇਬੰਦੀ ਵੱਲੋਂ ਇਸ ਇਲਾਕੇ ਦੇ ਲੋਕਾਂ ਨੂੰ ਲੈ ਕੇ, ਪੰਚਾਇਤਾਂ ਨੂੰ ਨਾਲ ਲੈ ਕੇ, ਤਾਂ ਮਾਲੇ ਦੇ ਵੀ ਜੋ ਜੋ ਕਹਾਂਗੇ ਪਿੰਡ ਤੋਂ ਜਿੰਨੇ ਵੀ ਲੋਕ ਆ ਸਕਦੇ, ਇਹਨਾਂ ਦਾ ਪਲਾਟ ਆ, ਕੋਈ ਦਫ਼ਤਰ ਆ, ਉਹਨੂੰ ਬੰਦ ਕਰਾਂਗੇ ਜਿੰਨਾ ਚਿਰ ਉਹ ਮਾਮਲਾ ਹੱਲ ਨਹੀਂ ਹੋਊਗਾ।
ਤੁਸੀਂ ਪਰਿਵਾਰਕ ਮੈਂਬਰ ਉਹਨਾਂ ਦੇ ਜੀ? ਹਾਂਜੀ। ਇਹ ਕੀ ਬੰਦਾ ਕਿੱਥੇ ਆ ਜੀ ਹੁਣ ਇਸ ਟਾਈਮ?
ਉਹ ਹੈਗਾ ਜੀ ਅੰਮ੍ਰਿਤਸਰ ਦਾਖਲਾ ਉਹਦੀ ਹਸਪਤਾਲ 'ਚ।
ਅੱਛਾ ਜੀ, ਕੋਈ ਗੱਲਬਾਤ ਹੋਈ ਆ? ਕੀ ਕਹਿੰਦਾ ਮਹਿਕਮਾ?
ਕੁਛ ਨਹੀਂ ਕਹਿ ਰਿਹਾ ਜੀ, ਪਹੁੰਚੇ ਨਹੀਂ ਕੋਈ।
ਅੱਛਾ, ਕੁਛ ਨਹੀਂ।
ਕੇਰਾਂ ਆਏ ਆ ਬਸ ਹਸਪਤਾਲ 'ਚ, ਬਾਹਰੋਂ ਮੁੜ ਗਏ ਆ ਜੀ। ਕਿਸੇ ਨੇ ਕੋਈ ਗੱਲ ਨਹੀਂ ਸੁਣੀ ਗਈ। ਅਸੀਂ ਤੜਕੇ ਦੇ ਲਾਰੇ ਲਾਈ ਜਾਂਦੇ, ਅੱਧੇ ਘੰਟੇ ਜਾ ਕੇ, 10 ਮਿੰਟਾਂ 'ਚ ਆ ਗਏ ਜੀ। ਅਜੇ ਤੱਕ ਕੋਈ ਨਹੀਂ ਪਹੁੰਚਿਆ, 4 ਵਜਣ ਵਾਲੇ ਆ ਹੁਣ ਜੀ।
ਕਿੰਨਾ ਕੁ ਟਾਈਮ ਵੇਟ ਕਰੋਗੇ ਬਾਈ ਜੇ ਉਹ ਨਹੀਂ ਆਉਂਦੇ ਤਾਂ?
ਬਸ ਅਸੀਂ ਤਾਂ ਤਿਆਰੀ ਸੀਗੀ ਜੀ। ਬਸ ਜਾਣਾ ਹੀ ਆ ਹੁਣ ਉੱਥੇ, ਉਹ ਦਫ਼ਤਰ ਘੇਰਨਾ ਸੀ ਤਾਂ ਜਿਹੜਾ ਜਾਣੇ ਬਣਿਆ ਬਾਈ।
NHI।
ਹਾਂਜੀ।
ਸਾਡੇ ਨਾਲ ਅਧਿਕਾਰੀ ਆ ਐਨਐਚਆਈ ਦੇ ਆ। ਕੀ ਗੱਲ ਆ? ਬਾਊ ਜੀ, ਚੱਕਰ ਕੀ ਆ? ਸਵੇਰ ਦੇ ਲੋਕ ਬੈਠੇ ਆ, ਲਗਭਗ ਜਿਹੜਾ ਸਮਾਂ 3, 3:30 ਦਾ ਹੋ ਚੁੱਕਿਆ, ਹਜੇ ਤੱਕ ਕੋਈ ਵੀ ਅਧਿਕਾਰੀ ਕਿਉਂ ਨਹੀਂ ਪਹੁੰਚਿਆਗਾ? ਕੀ ਬੰਦੇ ਦੀ ਪਰਵਾਹ ਨਹੀਂ ਕਿ ਕਿਸੇ ਦੀ? ਮਰ ਜਾਂਦਾ ਬੰਦਾ, ਉਹਦੇ ਤੁਸੀਂ 5 ਲੱਖ ਰੁਪਇਆ ਦੇ ਦਿੰਦੇ ਹੋ, ਕੋਈ ਜ਼ਖਮੀ ਹੋ ਜਾਂਦਾ, ਉਹਦੀ ਕੋਈ ਪਰਵਾਹ ਨਹੀਂ ਜਾਂਦੀ?
सर, ऐसा है, हम यहाँ पे आए हैं सुबह से ही। अगर नहीं होता तो वो हमारा वेंडर है, वो हमारा मतलब उसकी गाड़ी जो है मंथली बेस पर रखी हुई है।
ਓਕੇ, ਠੇਕੇ ਤੇ ਗੱਡੀ?
ठेके दी गाड़ी है जी, ठीक है। उसका हमारा एग्रीमेंट हुआ है, ड्राइवर वो रखता है, ठीक है। हमने उसको जो है उसके साथ अगर हम तो सुबह से कमिटमेंट किया है तो सुबह से आ गए हैं। उसको लगातार फॉलोअप चल रहा है, मतलब उससे लगातार बातचीत चल रही है। उसको बुलाया, वो आजा आजा, वो बोलता है सुबह से मैं आ रहा हूँ जी। कभी 1:30 बजे टाइम दे रहा है तो 2 बजे।
कहाँ से आना उन्हें उसने कहा?
बठिंडा बोला, बठिंडा से।
बठिंडा से तो इस बार 10 बारी अप डाउन हो जाता।
तो ठीक है। अब सर, अगर हम सहयोग नहीं करना होता, हम यहाँ पे क्यों आते, बताओ ना। हमारा तो वेंडर है। ठीक है जी, हम तो भी हम फिर सहयोग
अब उसने क्या बताया, मैं कहाँ आ गया? बम्बिया भाई आ गया?
नहीं, वो ये बोला है मैं थाने आ रहा हूँ जी।
अच्छा, थाने आ रहे हैं।
जी, अभी तक वो आया नहीं है लेकिन जी, यही बात है।
ਸਰ, ਤੁਸੀਂ ਲਗਾਤਾਰ ਇਹਨੂੰ ਦੇਖ ਰੇਖ ਕਰਦੇ ਹੋ ਹਨਾ? ਕਿ ਚੱਕਰ ਕਿਆ? ਬਹੁਤ ਹਾਦਸੇ ਹੋ ਰਹੇ ਆ ਲਗਾਤਾਰ, ਹਾਦਸੇ ਜਿਹੜਾ ਲਗਾਤਾਰ ਟਿੱਪਰ ਸੇ ਹੋ ਰਹੇ ਆ। आप उनको समझा बुझा नहीं रहे या उनको कह रहे हैं 28 चलो कोई बात नहीं, मरता है तो कोई मरने दो?
नहीं, हम उनको पूरा वो देते हैं, सेफ्टी के प्रिकॉशन लेते हैं, उनको ट्रेनिंग देते हैं यार, बगैर किसी का जो है नुकसान नहीं होने होगा, अपना नुकसान होगा कोई बात नहीं, मतलब ना करो किसी का ऐसे कोई मतलब उसको गलत तो किसी को बोलते नहीं। अपने जो स्टाफ है उसको बोला हुआ है सबका जो है चेक करो, लाइसेंस चेक करो इसका ठीक है नहीं है, गाड़ियाँ जो भी हैं वो सब ठीक है। अब वो यहाँ तो हम आते नहीं हैं उनके साथ, लेकिन सबको मतलब हिदायत देते हैं।
लगातार लगातार हादसे हो रहे हैं, कारण क्या होता है? कारण क्या है? ड्रिंक कर लेते हैं या क्या बात बनती है?
नहीं, अब हमारे कैंप में तो कोई ड्रिंक नहीं करता है। यहाँ रास्ते में कोई करता होगा तो अलग बात है, लेकिन कैंप में कोई अलाउ ही नहीं है हमारे यहाँ जी।
ਇਹਨਾਂ ਨੂੰ ਗੇੜਿਆਂ ਦੇ ਪੈਸੇ ਦਿੱਤੇ ਜਾਂਦੇ ਵੀ ਜਿੰਨੇ ਤੁਸੀਂ ਵੱਧ ਗੇੜੇ ਲਾਓਗੇ, ਅਸੀਂ ਉਨੇ ਪੈਸੇ। ਜਿਹੜੇ ਉੱਥੋਂ ਬਠਿੰਡੇ ਤੋਂ ਆ ਰਹੇ, ਉਹਨਾਂ ਨੂੰ 700, 750 ਇੱਕ ਗੇੜੇ ਦਾ ਦਿੰਦੇ। ਉਹ ਫਿਰ ਦਿਨ ਰਾਤ ਲਗਾਤਾਰ ਚੱਲਦੇ ਆ, ਤਾਂ ਐਡੇ ਹਾਦਸੇ ਹੁੰਦੇ ਆ। ਇੱਕ ਉਹ ਉੱਚੇ ਇੰਨੇ ਲੱਦੇ ਹੁੰਦੇ ਆ ਕਿਸਾਨਾਂ ਨੂੰ, ਇਹ ਹਰ ਰੋਜ਼ ਬਿਜਲੀ ਦੀਆਂ ਤਾਰਾਂ ਤੋੜ ਦਿੰਦੇ ਆ, ਜੋ ਕਿ ਨਾਲ ਲਾਈਟ ਦੀ ਵੱਡੀ ਸਮੱਸਿਆ ਬਣੀ ਹੋਈ ਆ। ਤੇ ਇੱਕ ਉਹ ਓਵਰਲੋਡ ਕਰਕੇ ਜੋ ਸਾਈਡ ਤੇ ਲਾਉਂਦੇ ਤਾਂ ਗੱਡੀ ਦਬ ਜਾਂਦੀ। ਇੱਥੇ ਗੱਡੀ ਪਲਟ ਗਈ ਸੀ, ਤੁਸੀਂ ਨਿੱਤ ਲੰਘਦੇ ਆ। ਉਹ ਹੁਣ ਵਿਚਾਲੇ ਹੀ ਜਾਂਦੇ ਆ। ਉਹ ਜਿਹਨੇ ਕੋਈ ਬਚਾਅ ਕਰਨਾ, ਉਹ ਆਪਦਾ ਬਚਾਅ ਕਰਦਾ, ਇਹਨਾਂ ਵੱਲੋਂ ਕਿਸੇ ਦਾ ਕੋਈ ਬਚਾਅ ਨਹੀਂ ਕੀਤਾ ਜਾਂਦਾ।
ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ 'ਚ ਇੱਕ ਅਸੀਂ ਖਬਰ ਬਣਾਈ ਸੀ ਖੋਟੇ ਪਿੰਡ ਦੀ। ਖੋਟੇ ਪਿੰਡ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਮੌਤ ਹੁੰਦੀ ਆ, ਉਹ ਵੀ ਇੱਕ ਸੜਕ ਬਣਦੀ ਸੀਗੀ ਤੇ ਸੜਕ ਦੇ ਕਿਨਾਰੇ ਤੇ ਇੱਕ ਪੁਲੀ ਬਣ ਰਹੀ ਸੀ, ਉੱਥੇ ਇੱਕ ਮੌਤ ਹੋਈ ਆ ਉਸ ਨੌਜਵਾਨ ਦੀ। ਉਸ ਤੋਂ ਬਾਅਦ ਜਦੋਂ ਖਬਰ ਬਣਦੀ ਆ ਤੇ ਖਬਰ ਬਣਨ ਤੋਂ ਬਾਅਦ ਉੱਥੇ ਹਾਲਾਤ ਸੁਧਰੇ, ਉੱਥੇ ਜਿਹੜੀ ਲੁੱਕ ਪਈ ਆ, ਉਸ ਤੋਂ ਬਾਅਦ ਜਿਹੜਾ ਉਹ ਸਹੀ ਹੋਇਆ। ਪਰ ਇੱਥੇ ਦੋ ਜਿਹੜੀਆਂ ਔਰਤਾਂ ਪਹਿਲਾਂ ਜਿਹੜਾ ਉਹਦੇ ਲੱਤਾਂ ਦੇ ਟਿੱਪਰ ਚੜਿਆ, ਉਹਦਾ ਰਾਜੀਨਾਮਾ ਹੋਇਆ, ਫਿਰ ਲੰਗਿਆਣੇ ਹੋਇਆ, ਫਿਰ ਥਾਂ ਥਾਂ ਦੇ ਉੱਤੇ ਟਿੱਪਰ ਚੜੇ ਆ, 5-5 ਲੱਖ ਰੁਪਏ ਦਾ ਮੁਆਵਜ਼ਾ ਜਾਂਦਾ। ਆਖਰ ਕਿੰਨੇ ਕੁ ਬੰਦਿਆਂ ਨੂੰ ਮੁਆਵਜ਼ਾ ਦੇਣ ਤੋਂ ਬਾਅਦ ਇਹ ਰੋਡ ਪੂਰਾ ਹੋਊਗਾ? ਇਹ ਰੋਡ ਨੇ ਪਹਿਲੇ ਜਿਹੜੀਆਂ ਕਾਫੀ ਜ਼ਮੀਨਾਂ ਕਵੈਰ ਕਰ ਲਈਆਂ, ਇਹ ਰੋਡ ਨੇ ਕਾਫੀ ਜਿਹੜਾ ਥਾਂ ਕਵੈਰ ਕੀਤਾ। ਪਰ ਇਹ ਦੂਜੀ ਗੱਲ ਹੁਣ ਇੱਕ ਹੋਰ ਦੱਸ ਦਈਏ, ਇੱਥੇ ਜਿਹੜੀ ਖਾਸ ਗੱਲ ਆ ਕਿ ਇਸ ਰੋਡ ਦੇ ਉੱਤੇ ਆਮ ਬੰਦਾ ਨਹੀਂ ਚੜ ਸਕਦਾ, ਕੋਈ ਕੱਟ ਨਹੀਂ ਹਜੇ ਤੱਕ ਦਿੱਤਾਗਾ, ਪਰ ਕਈ ਜਾਨਾਂ ਦੇ ਦਿੱਤੀਆਂ, ਕਈ ਜਾਨਾਂ ਇੱਥੇ ਗਵਾ ਚੁੱਕੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੁ ਜਾਨਾਂ ਇਹ ਰੋਡ ਲਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਪਿੰਡ ਰਾਜੇਆਣਾ।